ਸ਼ਾਹ ਪੀਰ।
ਬਾਬਾ ਆ ਪਿੰਡ 'ਚ ਜਾਂ ਮੈਂ ਪਿੰਡ ਵਾਲੇ
ਉਰੇ ਜਾ ਅੰਦਰੋਂ ਬਣਾ ਕੇ ਲੈ।
ਬਲੌਗਿੰਗ ਕਰਦਾ ਹੁਣ ਇਹ ਵੀ ਦਲਰਾਜ ਨਹੀਂ ਹਟਦਾ ਪੰਗੇ ਲੈਣੋਂ।
ਮੇਰੀ ਜੇਬ ਚ ਤਾਂ ਭਰਾਵਾ ਜਰਦਾ ਜੁਰਦਾ।
ਕੋਈ ਨਹੀਂ, ਤੂੰ ਜਾ ਮੈਨੂੰ ਫੜਾ ਦੇ।
ਨਹੀਂ ਨਹੀਂ, ਆਪਾਂ ਤੂੰ ਅੰਦਰ ਤੇਰੇ ਕੋਲ ਕੀ ਹੈ ਹੀ ਨਹੀਂ ਕੁਛ, ਤੂੰ ਜਾਇਆ
ਮੇਰੇ ਕੋਲੇ ਹੈਗਾ।
ਲਓ ਜੀ ਮੇਰੇ ਵੀਰੋ, ਬਾਬੇ ਨਾਰੇ ਸ਼ਾਹ ਦੀ ਹੁਣ ਸੇਵਾ ਸ਼ੁਰੂ ਹੋ ਗਈ ਆ ਤੇ 5 ਫੱਗਣ ਦਾ ਮੇਲਾ ਆ ਗਿਆ ਏ ਤੇ ਸਾਰੇ ਵੀਰਾਂ ਨੇ ਯੋਗਦਾਨ ਪਾਉਣਾ ਤੇ ਆਹ ਸੇਵਾਦਾਰ ਬੈਠੇ ਆ ਜੀ ਤੇ ਸਾਰਿਆਂ ਨੇ ਸਹਿਯੋਗ ਪਾਉਣੇ ਹੈਗੇ, ਸਾਰਿਆਂ ਨੇ ਆ ਕੇ ਸੇਵਾ ਕਰਨੀ ਆ ਮੇਰੇ ਵੀਰੋ।
ਤੂੰ ਕਿਹੜਾ ਬੋਲਣਾ ਕੁਛ ਬਣਾਉਣਾ ਹੀ ਹੈ, ਸੇਵਾ ਚੱਲੀ।
ਆਹ ਸੇਵਾਦਾਰ ਲੱਗੇ ਪਏ ਨੇ।
ਲਓ, ਇੱਕ ਆ ਗਿਆ।
ਜਿੰਨੇ ਮੇਰੇ ਵੀਰ ਭਰਾ ਨੇ ਸਾਰੇ ਸੇਵਾ ਤੇ ਲੱਗੇ ਪਏ ਨੇ, ਸਾਰਿਆਂ ਨੇ ਯੋਗਦਾਨ ਪਾਉਣਾ ਜੀ, ਸਾਰਿਆਂ ਨੇ ਸੇਵਾ ਕਰਨੀ ਆ ਕੇ।
ਆਹ ਮੁੰਡੇ ਬਾਬਾ ਨਾਰਾ ਸ਼ਾਹ ਦੇ ਪੀਰ ਦੀ ਸੇਵਾ ਵਾਸਤੇ, ਲੰਗਰ ਵਾਸਤੇ ਸੇਵਾ ਇਕੱਠੀ ਕਰਦੇ ਹੋਏ ਹਨਾ। ਆ ਵੇਖੋ ਯਾਰ ਬਾਈ, ਕਿਸੇ ਨੇ ਪੰਛੀਆਂ ਵਾਸਤੇ ਕਿੱਡਾ ਸੋਹਣਾ ਘਰ ਬਣਾਇਆ ਯਾਰ, ਉਹਨਾਂ ਦਾ ਆਲ੍ਹਣਾ ਬਣਾਇਆ, ਮਤਲਬ ਖੰਭੇ ਦੇ ਉੱਤੇ ਹੈ। ਬਾਬੇ ਨਾਰੇ ਸ਼ਾਹ ਦੇ ਮੇਲੇ ਦੇ ਲੰਗਰ ਵਾਸਤੇ
ਪਿੰਡ ਚ ਵਾਪਸ ਗੱਟੇ ਲੈ ਕੇ ਜਾਣੇ ਆ। ਇੱਥੇ ਚਲੋ ਪਹਿਲੇ ਘਰੇ, ਇੱਥੇ ਚੱਲੋ ਪਹਿਲੇ ਘਰੇ ਲਾਓ, ਇੱਥੇ ਲਾਓ ਸਾਈਡ।
ਸੇਵਾ ਇਕੱਠੀ ਕਰਦੇ ਹੋਏ ਆਪਣੇ ਪਿੰਡ ਦੇ ਮੁੰਡੇ।
ਕਹਾਣੀਆਂ ਇੰਨੇ ਵਾਧੂ ਆ ਉੱਥੇ ਭੈਣ। ਆ ਰੱਖਿਆ ਕਿੱਥੇ ਸਮਾਨ?
ਬਾਬੇ ਨਾਰੇ ਸ਼ਾਹ ਪੀਰ ਦੇ ਮੇਲੇ ਵਾਸਤੇ, ਲੰਗਰ ਵਾਸਤੇ ਮੁੰਡੇ ਕਿਉਂ ਹਸਾਉਂਦੇ ਯਾਰ ਤੁਸੀਂ ਤਾਂ।
ਓਏ ਆਹ ਆਪਦੀ ਗੋਲੀ ਜੀ ਲੈ ਜਾ ਪਰੇ, ਐ ਕੋਈ ਬੰਦਾ ਮਾਰੇਗਾ। ਆ ਗੋਲੀ ਲੈ ਜਾ ਆਪਦੀ, ਬੰਦਾ ਮਾਰੇਗਾ ਵੀ ਕੋਈ ਪਤਾ ਨਹੀਂ ਕੀ ਬਾਬਾ ਕੇ ਲੈ ਜਾਂਦੇ ਆ ਸਾਲਾ।
ਨਿੰਮ ਦੇ ਦਰਖਤ 'ਚ ਬੋਹੜ ਉੱਗਰਿਆ ਖੜਾ ਹਨਾ ਯਾਰ। ਇਹ ਕਮਾਲ ਹੀ ਹੋ ਗਈ ਨਾ, ਨਿੰਮ ਦੇ ਥੱਲੇ ਨਿੰਮ ਦੇ ਉੱਤੇ ਬੋਹੜ। ਨਿੰਮ ਦੀ ਖੁਰਾਕ ਖਾਈ ਜਾਂਦਾ।
ਇੱਧਰ ਦੀ ਹੋ ਕੇ ਫੋਟੋ ਖਿੱਚ
ਇੱਧਰ ਦੀ।
ਐ ਬਣਾ ਵੀਡੀਓ। ਨਿੰਮ ਚ ਬੋਹੜ।
ਨਿੰਮ ਦੇ ਵਿੱਚ ਬੋਹੜ, ਇੱਧਰੋਂ ਧੁੱਪ ਪੈਂਦੀ ਆ।
ਮਾੜਾ ਇੱਧਰ ਨੂੰ ਛਾਂ ਨੂੰ। ਇੱਥੇ। ਪੱਤਿਆਂ ਦੀ ਫੋਟੋ ਖਿੱਚ।
ਆ ਉੱਤੇ ਨਿੰਮ ਦੇ ਵਿੱਚ ਇਹਦੇ ਬੋਹੜ ਉੱਗਿਆ ਪਿਆ ਨਾ। ਆਹ ਜਮਾਂ ਕਮਾਲ ਵਾਲੀ ਗੱਲ ਹੀ ਹੈ ਯਾਰ।
ਆ ਬੋਹੜ।
ਬਣਾ ਕੇ।
ਮੋਟਰਸਾਈਕਲ ਤੇ ਤਿੰਨ ਆ ਜਾਂਦੇ।
ਬੋਲੋ, ਕੀ ਬੋਲਣਾ ਚਾਹੁੰਦੇ ਆ?
ਅਸੀਂ ਬਾਬੇ ਉਗਰਾਹੀ ਇਕੱਠੀ ਕਰਨ ਚੱਲੇ ਆ 5 ਫੱਗਣ ਵਾਲੇ ਮੇਲੇ ਦੀ। ਅਸੀਂ ਬੋਲਣਾ ਚਾਹੁੰਦੇ ਸੀ।
ਕਿਹੜੇ ਮੇਲੇ ਦੀ? ਬਾਬੇ ਨਾਰੇ ਸ਼ਾਹ।
ਪਿੰਡ ਝੋਰੜ ਵਾਲੇ ਦੀ, ਨਾਰੇ ਸ਼ਾਹ ਫ਼ਕੀਰ ਦੀ।
ਬਾਬਾ ਨਾਰੇ ਸ਼ਾਹ ਫ਼ਕੀਰ ਦੀ ਉਗਰਾਹੀ ਕਰਨ ਚੱਲੇ ਆ ਪਿੰਡ ਝੋਰੜ ਵਿਖੇ, 5 ਫੱਗਣ ਦਾ ਮੇਲਾ।
ਨਾਰੇ ਸ਼ਾਹ ਪੀਰ।
16 ਤਰੀਕ ਦਾ।
ਹਾਂ।
ਬਾਬਾ ਨਾਰੇ ਸ਼ਾਹ ਪੀਰ ਦੀ ਉਗਰਾਹੀ ਕਰਨ ਚੱਲੇ ਪਿੰਡ ਚੋਂ। ਢਾਣੀਆਂ ਚੱਲੇ ਹੁਣ ਪਹਿਲਾਂ, ਕੱਲ੍ਹ ਨੂੰ ਪਿੰਡ 'ਚ।
ਆ ਸਾਰੇ ਪਿੰਡ ਦੇ ਆਪਣੇ ਮੁੰਡੇ ਚੱਲੇ ਆ ਜੀ ਉਗਰਾਹੀ ਇਕੱਠੀ ਕਰਨ। ਆਹ ਕਾਕਾ, ਝੋਲਾ ਵਾਲਾ ਕਾਕਾ ਹੈਂ। ਤੇ ਹੋਰ ਬਾਈ ਕੌਣ ਹੈ?
ਜੀਵਨ।
ਇੱਕ ਆ ਬਾਈ ਜੀਵਨ ਆ। ਬਾਈ ਜੀਵਨ ਝਾਕੀ, ਠੀਕ ਠਾਕ?
ਵਧੀਆ ਬਾਈ, ਵਧੀਆ।
ਉਧਰ ਬਾਈ ਆਟੋ ਵਾਲਾ।
ਇੱਕ ਬਾਈ ਆ ਲੱਡੂ ਆਟੋ ਵਾਲਾ।
ਸਹੀ ਗੱਲ ਹੈ।
ਬਾਬੇ ਨਾਰੇ ਸ਼ਾਹ ਮੇਲੇ ਵਾਸਤੇ ਉਗਰਾਹੀ ਇਕੱਠੀ ਕਰ ਰਹੇ ਆ ਜੀ।